ਜੀ, ਸਵਾਗਤ ਹੈ ਤੁਹਾਡਾ Alisher showroom bhikhi ਦੇ ਇੰਸਟਾ ਪੇਜ ਤੇ। ਤੁਹਾਡੇ ਲਈ ਲੈ ਕੇ ਆਏ ਬਹੁਤ ਹੀ ਪਿਆਰਾ ਡਿਜ਼ਾਈਨ। ਦੇਖੋ ਜੀ, ਆਲ ਓਵਰ ਸੂਟ ਹੈ, ਬਹੁਤ ਹੀ ਸੋਹਣਾ ਸੂਟ। ਆਪਣਾ ਬ੍ਰਾਂਡ ਰਹਿਣ ਵਾਲਾ ਜੀ ਸ਼ੰਕਰ ਦਾ। ਦੁਪੱਟਾ ਸੂਟ ਲੈ ਕੇ ਆਏ ਜੀ, ਆਲ ਓਵਰ ਸੂਟ ਹੈ, ਬਹੁਤ ਹੀ ਪਿਆਰਾ ਫੈਬਰਿਕ ਰਹੂਗਾ ਜੀ। ਦੁਪੱਟਾ ਵੀ ਪਿਓਰ ਦਾ, ਪ੍ਰਿੰਟਡ ਦੁਪੱਟੇ ਨਾਲ ਸੂਟ ਆਇਆ ਜੀ, ਪਿਓਰ ਦੁਪੱਟਾ ਪ੍ਰਿੰਟ। ਦੁਪੱਟਾ ਚੈੱਕ ਕਰ ਲਓ, ਕਿੰਨਾ ਪਿਆਰਾ ਦੁਪੱਟਾ ਹੈ, ਪ੍ਰਿੰਟ ਦੁਪੱਟਾ ਰਹੂਗਾ ਜੀ ਪਿਓਰ ਦਾ। ਬਹੁਤ ਹੀ ਪਿਆਰਾ ਸੂਟ ਰਹੂਗਾ ਜੀ, ਆਲ ਓਵਰ ਸੂਟ ਦੇ ਨਾਲ ਦੁਪੱਟਾ ਪਿਓਰ ਦਾ। ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ। ਪਿਓਰ ਦੁਪੱਟੇ ਵਾਲਾ ਸੂਟ ਸ਼ੰਕਰ ਬ੍ਰਾਂਡ ਦਾ, ਬਹੁਤ ਹੀ ਸੋਹਣਾ ਡਿਸਕਾਊਂਟ ਦੇ ਉੱਪਰ ਦੇਵਾਂਗੇ ਸੂਟ ਜੀ। ਕਲਰ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਨੇ। ਲਵੈਂਡਰ ਆ ਗਿਆ ਜੀ, ਪਾਊਡਰ ਬਲੂ ਫਰੋਜੀ ਆ ਗਿਆ ਜੀ। ਨੈਕਸਟ ਕਲਰ ਚੈੱਕ ਕਰ ਲਓ, ਗਾਜਰੀ ਕਲਰ ਰਹੂਗਾ ਜੀ, ਬਹੁਤ ਹੀ ਪਿਆਰਾ ਕਲਰ ਚਾਰਟ ਆਇਆ। ਨੈਕਸਟ ਕਲਰ ਚੈੱਕ ਕਰ ਲਓ, ਯੈਲੋ ਮਸਟਰਡ ਕਲਰ ਆਇਆ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਜਲਦੀ ਜਲਦੀ ਬੁਕਿੰਗ ਕਰਾ ਲਿਓ। ਬਜ਼ੁਰਗਾਂ ਲਈ ਵੀ ਇਹਦੇ ਵਿੱਚ ਇੱਕ ਡਿਜ਼ਾਈਨ ਆਪਣੇ ਕੋਲ ਆਇਆ ਜੀ, ਦੁਪੱਟੇ ਨਾਲ ਪਿਓਰ ਦੇ ਨਾਲ ਹੀ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਸ਼ੰਕਰ ਬ੍ਰਾਂਡ ਦਾ ਆਲ ਓਵਰ ਸੂਟ ਹੈ, ਨਾਲ ਦੁਪੱਟਾ ਪਿਓਰ ਦਾ ਪ੍ਰਿੰਟ। ਆਹ ਦੇਖੋ, ਦੁਪੱਟਾ ਪਿਓਰ ਦਾ ਜੀ, ਪ੍ਰਿੰਟ ਦੁਪੱਟਾ ਰਹੂਗਾ। ਦੋ ਸੌ ਰੁਪਏ ਦਾ ਜਿਹੜਾ ਵਾਈਟ ਦੁਪੱਟਾ ਆਉਂਦਾ, ਉਹਨੂੰ ਪ੍ਰਿੰਟ ਕਰਵਾਇਆ ਹੋਇਆ ਜੀ। ਕਲਰ ਇਹਦੇ ਵਿੱਚ ਆਪਣੇ ਕੋਲ ਚਾਰ ਨੇ, ਚਾਰੇ ਰੰਗ ਬਹੁਤ ਪਿਆਰੇ ਨੇ। ਬਜ਼ੁਰਗਾਂ ਲਈ ਲੈ ਕੇ ਆਇਆ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਜੀ। ਕਲਰ ਚੈੱਕ ਕਰ ਲਓ, ਕਿੰਨੇ ਪਿਆਰੇ ਪਿਆਰੇ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਿਓ, WhatsApp ਦੇ ਉੱਪਰ ਬੁਕਿੰਗ ਕਰਾ ਲਿਓ। ਵਿਜ਼ਿਟ ਕਰੋ Alisher showroom bhikhi ਦੇ ਉੱਪਰ। ਬਹੁਤ ਹੀ ਸੋਹਣਾ ਕਲਰ ਆਇਆ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਆਏਗਾ। ਸ਼ੰਕਰ ਬ੍ਰਾਂਡ ਦਾ ਆਲ ਓਵਰ ਸੂਟ ਹੈ ਜੀ, ਪਿਓਰ ਦੁਪੱਟੇ ਨਾਲ। ਰੇਟ ਕੋਈ ਨੌ ਸੌ ਨਹੀਂ ਲੈਣਾ, ਕੋਈ ਹਜ਼ਾਰ ਨਹੀਂ ਲੈਣਾ, ਰੇਟ ਲੈਣਾ ਜੀ ਸਿਰਫ ਛੇ ਸੌ ਰੁਪਏ। ਛੇ ਸੌ ਰੁਪਏ ਦਾ ਜੀ ਦੁਪੱਟੇ ਨਾਲ। ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਸ਼ੰਕਰ ਬ੍ਰਾਂਡ ਦਾ ਸੂਟ ਛੇ ਸੌ ਰੁਪਏ ਦੇ ਵਿੱਚ ਜੀ ਦੁਪੱਟੇ ਨਾਲ।